ਹਲਕਾ ਖੇਮ ਕਰਨ ਦੇ ਭਿੱਖੀਵਿੰਡ ਵਿੱਚ ਵੱਡਾ ਡਾਕ 8 ਲੱਖ ਦਾ ਸੋਨਾ ਤੇ 60000 ਰੁਪਏ ਦੀ ਨਕਦੀ ਦੀ ਹੋਈ ਲੁੱਟ ਥਾਣਾ ਭਿੱਖੀਵਿੰਡ ਦੇ ਮੈਦ 300 ਮੀਟਰ ਦੀ ਦੂਰੀ ਤੇ ਪੈਂਦੇ ਰਾਜਵੀਰ ਜੁਲਰ ਨਾਮਕ ਦੁਕਾਨ ਤੇ ਲਟੇਰਿਆ ਮਤਲਬ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਜਿੱਥੇ 8 ਲੱਖ ਰੁਪਏ ਦਾ ਸੋਨਾ ਤੇ 60000 ਦੀ ਨਕਦੀ ਤੇ ਨਕਾਬ ਪੋਛ ਲਟੇਰੀ ਲੁੱਟ ਕੇ ਫਰਾਰ ਹੋ ਗਏ ਹਨ ਦੁਕਾਨ ਦੇ ਮਾਲਕ ਵੱਲੋਂ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਕੀ ਕਿਹਾ ਤੁਸੀਂ ਵੀ ਸੁਣੋ ਆਹ ਰਾਜਵੀਰ ਸਿੰਘ ਡਿੱਪਟੀ ਜੀ ਦਾ ਮੈਨੂੰ ਫੋਨ ਆਇਆ ਇਹ ਮੈਨੂੰ 4:00 ਵਜੇ ਦੇ ਫੋਨ ਲੱਗ ਪਹਿਲੇ ਫੋਨ ਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ ਜਦੋਂ ਆਏ ਆ ਅਸੀਂ ਦਗਾ ਦਾ ਵੇਖਿਆ ਮੌਕਾ ਵੇਖਿਆ ਕਿ ਉਹਨਾਂ ਕੋਈ ਨਹੀਂ ਛੱਡਿਆ ਜੋਰੀ ਜਿਹੜੀ ਹੁੰਦੀ ਹੈ ਕਿ ਲਗਭਗ 300 350 ਕਿਲੋ ਦੇ ਲੱਗੇ ਬਣਦੀ ਆ ਤੇ ਸੀਸੀਟੀਵੀ ਜਿਹੜੇ ਕੈਮਰੇ ਕੋਲ ਗਾਲੇ ਆ ਤਿੰਨ ਜਣੇ ਆ ਤੇ 350 ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ ਫਿਰ ਇਹ ਮੈਨੂੰ ਨਾਲ ਲੈ ਗਿਆ ਮੈਂ ਚਲ ਆ ਪਠਾਣੇ ਜਾ ਕੇ ਰਿਪੋਰਟ ਲਗਾਈਏ ਥਾਣੇ ਗੇ ਰਿਪੋਰਟ ਲਗਾਉਣ ਗਏ ਆ ਦੋ ਜਣੇ ਬਾਹਰ ਮੁਲਾਜ਼ਮ ਬੈਠੇ ਜੀ ਉਹਨਾਂ ਨੇ ਕਿਹਾ ਕਿ ਸਾਡਾ ਆ ਕੰਮ ਵਾਲੀ ਵਾਪਰ ਗਿਆ ਚੀਜ਼ ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ ਅੰਦਰ ਜਾ ਕੇ ਜਦੋਂ ਗਏ ਆ ਤੇ ਉਹਨੂੰ ਗੱਲ ਕੀਤੀ ਆ ਇਹਨਾਂ ਦੁਜਾਏ ਕੋਸਮੈਟਿਕ ਹੁੰਦੇ ਉਹਨਾਂ ਨਾਲ ਗੱਲ ਕੀਤੀ ਜਦੋਂ ਆਹ ਤੱਕ ਹੀ ਪੜੀ ਜਦੋਂ ਉਹਨਾਂ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸਰ ਤੋਂ ਨਹੀਂ ਪ੍ਰਸ਼ਾਸਨ ਨਹੀਂ ਆਇਆ ਸਰ ਤੋਂ ਕੋਈ ਟੀਮ ਨਹੀਂ ਆ ਗਈ ਸਵੇਰੇ ਆ ਕੇ ਰਿਪੋਰਟ ਲਾਇਆ ਉਹ ਤਰਗਾ ਆਜੋ ਸਰ ਕਿੱਦਾਂ ਹੋਈ ਗੱਲ ਵੀਰ ਜੀ ਚੋਰੀ ਆ ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ ਇੱਕ ਮਿੰਟ ਸੁਨਿਆਰੇ ਦਾ ਕੰਮ ਆ ਜੀ 4 ਵਜੇ ਮੈਨੂੰ ਦਿਨੇ ਫੋਨ ਆਇਆ ਸਕਿਉਰਿਟੀ ਗਾਡਾਂ ਦਾ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਤੇ ਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ ਜਦੋਂ ਮੈਂ ਅੱਗੇ ਦੇਖਿਆ ਮੇਰੀ ਤਜੋਰੀ ਲੈ ਕੇ ਕੱਢ ਕੇ ਜਿੰਨਾ ਸਮਾਨ ਸੀ ਸਾਰਾ ਲੈ ਗਿਆ ਪੈਸੇ ਹੀ ਜਿੰਨੇ ਪਾਏ ਉਹ ਵੀ ਲੈ ਗਿਆ ਕੱਖ ਨਹੀਂ ਛੱਡਿਆ ਸਾਰਾ ਕੁਝ ਆ ਮਾਰ ਗਿਆ ਸੀਸੀਟੀਵੀ ਦੇ ਵਿੱਚ ਉਤਰ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਤੀ ਪੁਰਾਣੀ ਚਾਂਦੀ ਦਾ ਪੰਡ ਪਜੀ ਉਹ ਵੀ ਇਤਰਾ ਬੰਨ ਕੇ ਉਹ ਵੀ ਨਾਲ ਲੈ ਗਿਆ ਕੱਖ ਨਹੀਂ ਛੱਡਿਆ ਮੇਰੀ ਦੁਕਾਨ ਚ ਸਾਰਾ ਕੁਝ ਲੈ ਗਿਆ ਤੋੜ ਪਾਣ ਵਕਰੀ ਕਰਕੇ ਸਾਰੀ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਵੀਰ ਜੀ ਨੁਕਸਾਨ ਸਿੱਧਾ ਹੀ ਜਿ ਦੇ ਗਿਣਾ 8 ਲੱਖ ਰੁਪਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ 50000 ਰੁਪਏ ਦੀ ਮੇਰੀ ਨਕਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ 50000 ਰੁਪਏ ਦੀ ਤਾਂ ਮੇਰੀ ਤਜੋਰੀ ਤਜੋਰੀ ਜਿਹੜੀ ਲੈ ਗਏ ਆ 9 ਲੱਖ ਰੁਪਏ ਦਾ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਵੀ ਕਰ ਗਿਆ ਕੀ ਮੰਗ ਕਰਦੇ ਨੇ ਮੰਗ ਵੀਰ ਜੀ ਕੀ ਕਰਨੀ ਆ ਮੰਗਦਾ ਹੀ ਹੋਈ ਆ ਵੀ ਗਾਹ ਜਿਹੜੇ ਵਿੱਚ ਦੁਕਾਨਦਾਰ ਉਹਨਾਂ ਦੀ ਇਚਾਰਿਆਂ ਦੀ ਸੇਫਟੀ ਕਰੋ ਸਾਨੂੰ ਤਾਂ 1 ਰੁਪਿਆ ਨਹੀਂ ਮਿਲਣਾ ਜਿਹੜਾ ਚਲ ਗਿਆ ਸਾਨੂੰ ਤਾਂ ਕੱਖੋਂ ਵਾਲੇ ਕਰਗੇ ਜੇ ਨਾ ਕਰਨਾ ਸੀ ਪਰ ਗਾਂ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਵਾਜਤ ਕਰਨ ਪ੍ਰਸ਼ਾਸਨ ਤੋਂ ਨਾ ਕੋਈ ਰੱਖਣਾ ਮੀਨ ਮੈਂ 4 ਵਜੇ ਦਾ ਤੜਕੇ ਦਾ ਠੱਕੇ ਦਾ ਠੱਕੇ ਖਾਣ ਲਿਆ ਜੀ ਕੋਈ ਨਹੀਂ ਇੱਥੇ ਆਇਆ ਪੁਲਿਸ ਨੂੰ ਕਿਹਾ ਜਾਂਦਾ ਕਿ ਅਸੀਂ ਪੈਟਰੋਲਿੰਗ ਕਰਦੇ ਆਂ ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆਂ ਉਹ ਤਾਂ ਕੀ ਜਾਂਦੇ ਆ ਆ ਦੇਖ ਲਓ ਜੀ ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਂਡੀ ਹੋ ਜਾਂਦਾ ਆ ਦੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ ਡੇਢ ਘੰਟਾ ਚੋਰੀ ਕਰਦੇ ਰਹੇ ਆਓ ਜੀ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ ਹਾਂ ਜੀ ਕਿ ਬਾਅਦ ਚੋਰੀ ਕੀ 4.5 ਦੇ ਲਾਗੇ ਬਣੇ ਗਏ ਆ ਤੇ ਕੋਈ ਨਹੀਂ ਆ ਰਹੀ ਕੋਈ ਨੇ ਬਾਦ ਨਹੀਂ ਪੁੱਛੀ ਤੇ ਜੇ ਪ੍ਰਸ਼ਾਸਨ ਨੇ ਬਾਦ ਨਹੀਂ ਪੁੱਛੂਗਾ ਤਾਂ ਕੀ ਕਰਨਗੇ ਐਡਾ ਤਕੜਾ ਸ਼ਹਿਰ ਆ ਤੇ ਸ਼ਹਿਰ ਦੇ ਹਾਲ ਕੋਈ ਨਹੀਂ ਆ ਇਹ ਵਾਪਰਦੀਆਂ ਅੱਜ ਨਹੀਂ ਪਹਿਲੀ ਵਾਰ ਨਹੀਂ ਵਾਪਰੀ ਪਹਿਲਾਂ ਇਹ ਘਟੜਾ ਵਾਪਰੀ ਆ ਇਦਾਂ ਘਟੜਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂਨੀ ਸਰਕਾਰ ਦੀ ਪਈ ਜੀ ਐਸਪੀ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਆਪਣੀ ਜਿਹੜੇ ਬੰਦੇ ਤੈਨਾਤ ਕੀਤੇ ਪੂਰੇ ਅਲਰਟ ਰਹੇ ਅਲਰਟ ਨੇ ਇਹਦਾ ਮਤਲਬ ਦੇਖੋ ਜੀ ਦੇਖੋ ਜੀ ਸੀਸੀਟੀਵੀ ਕੈਮਰੇ ਹੈਗੇ ਆ ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਹੈ ਵੀ ਇੱਕ ਘੰਟੇ ਦੇ ਉੱਤੇ ਉਹ ਕਰਦੇ ਰਹੇ ਆਪਣਾ ਪ੍ਰਬੰਧ ਸਾਰਾ ਕੀਤਾ ਨਾਲੇ ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਉਹ ਬੰਦੇ ਭੱਜੇ ਨਾ ਹੋਣਾ ਜੇ ਉਹਨਾਂ ਫੜਿਆ ਨਾ ਹੋਵੇ ਇਹ ਸਿਰਫ ਜੀ ਫੁਕੇ ਦਾਵੇ ਆ ਕੋਈ ਚੀਜ਼ ਨਹੀਂ ਇਹਨਾਂ ਨੇ ਕਰਦੇ ਪਏ ਜੀ ਪ੍ਰਾਈਵੇਟ ਸਕਿਉਰਿਟੀ ਰੱਖੀ ਆ 100 200 ਰੁਪਿਆ ਹਰ ਦੁਕਾਨਦਾਰ ਤੋਂ ਲੈਂਦੇ ਆ ਕਈ ਗਾੜੀੜੇ ਘੰਟਾ ਕਰਦੇ ਰਹੇ ਉਦੋਂ ਕੋਈ ਨਹੀਂ ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ 4 ਵਜੇ ਤੇ ਜਾ ਕੇ ਇਹਦੇ ਘਰ ਜਾ ਕੇ ਦੱਸਣਗਾ ਵੀ ਚੋਰੀ ਹੋ ਗਈ ਆ ਤੇ ਉਦੋਂ ਪਹਿਲਾਂ ਕਿੱਥੇ ਹੀ ਐ ਇਹਨਾਂ ਨੂੰ ਪੁੱਛਣਾ ਲਾ ਉਹ ਪਹਿਲਾਂ ਕਿੱਥੇ ਕਾਦੇ ਵਾਸਤੇ ਪਏ ਨੇ ਜੇ ਤੁਸੀਂ ਇਹ ਨਹੀਂ ਕਰ ਸਕਦੇ ਤੇ ਕਿਉਂ ਲੋਕਾਂ ਦੇ ਪਏ ਨੇ 100 100 ਰੁਪਇਆ ਹਾਰੇ ਸਾਰੇ ਦੁਕਾਨਦਾਰ ਤੋਂ ਲੈਂਦੇ ਆ ਤੇ ਲੈਣ ਕਹਾ ਦੇ ਮੈਨੂੰ ਇਹ ਚੀਜ਼ ਦੇ ਇਹ ਚੀਜ਼ ਸਮਝਾ ਰਹੇ ਪੈਸੇ ਕਹਦੇ ਲੈਂਦੇ ਆ ਜੇ ਸਾਡੀਆਂ ਦੁਕਾਨਾਂ ਨਹੀਂ ਸੇਫ ਸਾਨੂੰ ਕੋਈ ਇਹਨਾਂ ਕੋਈ ਗੱਲਬਾਤ ਨਹੀਂ ਆ ਤੇ ਕੀ ਕਾਦੇ ਪੈ ਲੈ ਜਾਂਦੇ ਆ ਮੈਂ ਤਾਂ ਇਹ ਪੈਸੇ ਲੈਂਦੇ ਹਾਂ ਉਹਨਾਂ ਦੇ ਸਕਿਉਰਟੀ ਵਾਲਾ ਉਹਨਾਂ ਦਾ ਵੀ ਹੱਥ ਸੌਂਦੇ ਥੋੜਾ ਨਹੀਂ ਲਾਉਣ ਟਾਈਮ ਮਗਰ ਨੂੰ ਪੜਾ ਵੀ ਇਹ ਕੰਮ ਆਂਗ ਸਾਰੇ ਹੋ ਰਹੇ ਇਹ ਹੀ ਕਰਦੇ ਆ ਕਿ ਜਿੰਨਾ ਕੀ ਸਾਡਾ ਜੋ ਨੁਕਸਾਨ ਆਇਆ ਸਾਡਾ ਨੁਕਸਾਨ ਜਿਹੜਾ ਕੀ ਉੱਪਰ ਆ ਜਾਵੇ ਤੇ ਜਿਹੜੇ ਇਹ ਬੰਦੇ ਆਏ ਇਹਨਾਂ ਨੂੰ ਨਕੇਲ ਪਾਈ ਜਾਵੇ ਦੇਖੋ ਜੀ ਇਹ ਆਪਾਂ ਸਾਡਾ ਭਰਾ ਹੈ ਰਾਜਵੀ ਡਿਪਟੀ ਇਹਦੀ ਜੁਐਲਰੀ ਦੀ ਦੁਕਾਨ ਹੈ ਜੀ ਬਹੁਤ ਵੱਡ ਦੀ ਘਟਨਾ ਹੋਈ ਹੈ ਜੀ ਇਹਦੀ ਚੋਰੀ ਸਵੇਰੇ 3:00 ਵਜੇ 3:30 ਵਜੇ ਹੋਈ ਹੈ ਜੀ ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਦਨ ਦੀ ਡੀਕ ਜੀ ਕੋਈ ਨਦੀ ਹਾਲ ਚੱਲਦੀ ਹੈਗੀ ਬਾਠਾੜੇ ਦੇ ਬੂਹੇ ਕਾਰੀ ਗੱਡੀ ਲੱਗੀ ਹੈ ਜੀ ਕਿੰਨਾ ਪੈਟਰੋਲੀ ਮੇਗੀ ਕਿ ਢੇੜਾ ਲਾਈਏ ਤੇ ਆਪਣੀ ਦੂਜੀ ਆਪਣੇ ਲਾਗੇ ਪੈਂਦੇ ਹੈ ਜੀ ਥਾੜਾ ਕੋਈ ਹਲ ਚੱਲ ਨਹੀਂ ਦਿਖਾਈ ਦਿੱਤੀ ਜੀ ਕੋਈ ਪ੍ਰਸ਼ਾਸਨ ਨੂੰ ਕੀ ਕਰਨ ਚਾਹੁੰਦੇ ਪ੍ਰਸ਼ਾਸਨ ਦੇ ਵੇਖੋ ਜੀ ਹੈਗਾ ਹੀ ਨਹੀਂ ਲਾਗੇ ਨਦੀਕ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਜੇ ਵੇਖੋ ਜੀ ਹੁਣ ਜੇ ਚਾਹੋ ਨਾ ਦਿਨੋ ਚਾਹੋ ਤੇ ਇਹ ਵਿਚਰਦੀ ਆਪਸੇ ਹਤਾ ਕਰ ਸਕਦੇ ਆ ਸੀਸੀਟੀਵੀ ਕੈਮਰੇ ਸਾਰੇ ਸ਼ਹਿਰ ਚ ਲੱਗੇ ਆ ਜੀ ਉਹ ਕੰਗਾ ਲੈ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ ਇਹ ਕੁਝ ਪ੍ਰਸ਼ਾਸਨ ਨੂੰ ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਤ ਦਿਨ ਬਹੁਤ ਦਿੱਪੀ ਵੀਰ ਦਾ ਜਿਹੜੀ ਕੋਈ ਆ ਤਿੰਨ ਨਕਾ ਪੋਸ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅਨਜਾਨ ਦੇ ਕੇ ਗਏ ਆ ਕੀ ਮਾਮਲਾ ਸਾਤੇ ਕੋਈ ਦਰਖਾਸਤ ਵਗੈਰਾ ਆਈ ਉਹ ਇਸ ਬੰਦ ਉਹ ਲੋਕ ਕਿਹਾਂ ਅੰਝ ਲੈਦਾ ਜੀ ਇਹਨਾਂ ਨੇ ਕਿ ਅਮਰਸਨ ਪੂਲੇ ਗੇੜ ਦੇ ਲੱਗੇ ਇਹਨਾਂ ਦੀ ਦੁਕਾਨ ਆ ਜੂਨਰੀ ਦੇ ਉਹਦੇ ਤੇ ਰਾਤ 2:3 ਤੋਂ 3 ਦੇ ਦਰਮਿਆਨ ਕੁਚੋਰੀ ਹੋਈ ਇਹਨਾਂ ਦੀ ਦਰਖਾਸਤ ਦੇ ਰਿਹਾ ਹਾਂ ਜਿਵੇਂ ਦਰਖਾਸਤ ਦੇ ਦਿੱਤੀ ਮੌਕਾ ਵੇਖਣਾ ਹੈ ਜੀ ਇਹਨਾਂ ਦਾ ਤੇ ਜੋ ਅਪੀਅਰ ਲੌਂਚ ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰਦੇ ਹਾਂ ਸਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਦੇਖੀਆਂ ਤੁਸੀਂ ਆਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਰਹੀ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਨਹੀਂ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ ਨੂੰ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਕਿੰਗਰਾਂ ਕਿੱਥੇ ਤੱਕ ਜਾਂਦੇ ਸਰ ਦੁਕਾਨਦਾਰ ਕਹਿ ਰਿਹਾ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ ਤਾਂ ਕਰਕੇ ਜਿਹੜੀ ਇਹ ਚੋਰੀ ਦਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪਟਵਾਰੀ ਨਹੀਂ ਹੈ ਨਹੀਂ ਕਿਉਂਕਿ ਆ ਦੂਜੇ ਬੰਦੇ ਸਾਡੇ ਨਾਲੇ ਚੱਲਦੇ ਆ ਜੀ ਅ ਪਰ ਜਿਹੜੀ ਦੂਜੇ ਚੱਲਦੇ ਸੀਗਾ ਅੱਜ ਕੱਲ੍ਹ ਦੇ ਬਾਹਤ ਦੇ ਹਿਸਾਬ ਨਾਲ ਸਾਡੇ ਨਾਲੇ ਵਗੈਰਾ ਸਰ ਸਰ ਰਾਤ ਦੀ ਪਟਵਾਰੀ ਵਾਕਿਆ ਜੀ ਨਹੀਂ ਸਾਡੇ ਕੋਲ ਸਰ ਕੀ ਕਾਰਵਾਈ ਸਰ ਕੀਤੀ ਜਾਰੀ ਮਾਮਲਾ ਦਾ ਜਸ ਕਰ ਰਹੇ ਕਿ ਤੱਕ ਨਹੀਂ ਅਫੇਅਰ ਲੋਜ ਕਰਨ ਤੋਂ ਬਾਅਦ ਬਾਕੀ ਉਹ ਸੀਸੀਟੀਵੀ ਖੰਗਾਲਾਂਗੇ ਇਹਨੇ ਦੇ ਸਾਰੇ ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਬੰਗਾਲਾਂਗੇ ਉਸ ਹਿਸਾਬ ਨਾਲ ਅੱਗੇ ਮੂਵ ਕਰਾਂ ਸਰ ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੀ ਦੀ ਦੁਕਾਨ ਦਾ ਹੋਇਆ ਹੈ ਉਹਨਾਂ ਨੂੰ ਦਰਖਾਸਤ ਨੂੰ ਲਿਖ ਰਿਹਾ ਜੀ ਸਾਡੀ 60 ਕਿਹਾ ਕਹਿੰਦੇ ਡਿੱਗੀ ਹੈ ਬਾਕੀ ਜੋ ਲਿਖਣ ਕਿ ਉਹਦੇ ਮੁਤਾਬਕ